ਰਾਜਪੁਰਾ ਦੇ ਸਾਂਝ ਕੇਂਦਰ ਦੇ ਇੰਚਾਰਜ ਨਿਰਮਲ ਸਿੰਘ ਦੇ ਵੱਲੋਂ ਸਾਂਝ ਕੇਂਦਰ ਦੇ ਵਿੱਚ ਰੁੱਖ ਲਗਾਏ ਗਏ, ਜਿਸ ਦੇ ਵਿੱਚ ਕਮੇਟੀ ਮੈਂਬਰ ਸਾਂਝ ਕੇਂਦਰ ਅਤੇ ਟ੍ਰੈਫਿਕ ਪੁਲਿਸ ਮਾਰਸ਼ਲ ਦੀਪਕ ਚਾਵਲਾ, ਰਿਤਨੇਸ਼ ਬੰਸਲ, ਮਨਮੋਹਨ ਸਚਦੇਵਾ, ਪ੍ਰੀਤਮ ਸਿੰਘ, ਮਨਮੋਹ ਮੋਜੀ ਸ਼ਾਮਿਲ ਸਨ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਵਾਤਾਵਰਣ ਨੂੰ ਵੇਖਦੇ ਹੋਏ ਪੰਜਾਹ ਦੇ ਕਰੀਬ ਬੂਟੇ ਲਗਾਏ ਗਏ ਅਤੇ ਇਸ ਦੀ ਸਾਂਭ ਸੰਭਾਲ ਕਰਨ ਦੇ ਲਈ ਕਿਹਾ ਗਿਆ। ਇਸੇ ਦੌਰਾਨ ਹੋਰ ਕੀ ਕੁਝ ਕਹਿਣਾ ਸੀ ਇੰਚਾਰਜ ਨਿਰਮਲ ਸਿੰਘ ਦਾ ਅਤੇ ਹੋਰ ਕਮੇਟੀ ਮੈਂਬਰਾਂ ਦਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਰਕਾਰ ਵੱਲੋਂ ਤੇ ਉੱਚ ਅਫਸਰਾਂ ਵੱਲੋਂ ਸਾਨੂੰ ਰੁੱਖ ਲਗਾਉਣ ਦੀ ਹਦਾਇਤ ਕੀਤੀ ਗਈ ਸੀਗੀ ਤੇ ਜੋ ਆਪਣੇ ਕਮੇਟੀ ਮੈਂਬਰਾਂ ਦੇ ਨਾਲ ਅਤੇ ਸਟਾਫ ਦੇ ਨਾਲ ਅਸੀਂ ਰਲ ਕੇ ਸਾਰਿਆਂ ਨੇ ਆਪਣੇ ਸਾਂਝ ਕੇਂਦਰ ਵਿੱਚ ਰੁੱਖ ਲਗਾਏ ਨੇ। ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਸ਼ਹਿਰ ਵਾਸੀਆਂ ਨੂੰ ਵੀ ਤੁਸੀਂ ਵੀ ਵੱਧ ਤੋਂ ਵੱਧ ਰੁੱਖ ਲਗਾਓ।
ਕਿੰਨੇ ਕੁ ਰੁੱਖ ਆ ਸਰ ਜਿਹੜੇ ਲਗਾਏ ਗਏ?
ਤਕਰੀਬਨ ਪੰਜਾਹ ਰੁੱਖ ਅਸੀਂ ਲਗਾਵਾਂਗੇ ਜੀ ਅੱਜ।
ਮੈਂ ਰਿਤੇਸ਼ ਬੰਸਲ, ਅ, ਕਮੇਟੀ ਮੈਂਬਰ ਸਾਂਝ ਕੇਂਦਰ ਰਾਜਪੁਰਾ। ਜਿਹੜੇ ਸਾਡੇ ਸੀਐਮ ਭਗਵੰਤ ਮਾਨ ਜੀ ਔਰ ਸਾਡੇ ਹਲਕੇ ਦੇ ਵਿਧਾਇਕ ਨੀਨਾ ਮਿੱਤਲ ਜੀ ਦੀ ਰਹਿਮ ਇਹ ਰੁੱਖ ਲਗਾਉਣ ਦੀ ਮੁਹਿੰਮ ਸਟਾਰਟ ਕੀਤੀ ਗਈ ਹੈਗੀ, ਉਸ ਦੇ ਤਹਿਤ ਅਸੀਂ ਅੱਜ ਸਾਂਝ ਕੇਂਦਰ ਰਾਜਪੁਰਾ ਵੱਲੋਂ ਇੱਥੇ ਰਾਜਪੁਰਾ ਦੇ ਵਿੱਚ ਰੁੱਖ ਲਗਾ ਰਹੇ ਹਾਂ ਔਰ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਤੇ ਆਪਣਾ ਵਾਤਾਵਰਨ ਨੂੰ ਸੁਧਾਰੀਏ। ਧੰਨਵਾਦ।
ਹਾਂ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਬੂਟੇ ਲਾਏ ਜਾ
ਅੱਜ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਰੁੱਖ ਲਗਾਉਣ ਦੀ ਮੁਹਿੰਮ, ਕਿਉਂਕਿ ਰੁੱਖ ਘਟਦੇ ਜਾ ਰਹੇ ਨੇ, ਰੁੱਖ ਤੇ ਕੁੱਖ ਖਾਲੀ ਹੁੰਦੇ ਜਾ ਰਹੇ ਨੇ। ਜਿਵੇਂ ਅੱਜ ਆਪਾਂ ਇੱਥੇ ਬੂਟੇ ਲਾਏ ਨੇ, ਇੱਕ ਬੂਟਾ ਜਾਮਣ ਦਾ ਸਾਡੇ ਵਿਹੜੇ ਲੱਗਾ ਨਹੀਂ ਕਿ ਉਸ ਦਾ ਕਹਿਣਾ ਨਹੀਂ, ਵਿਹੜੇ ਦਾ ਗਹਿਣਾ ਨਹੀਂ। ਜਦੋਂ ਜਾਮਣ ਖਾਂਦੇ ਆ, ਸ਼ੂਗਰ ਨੂੰ ਭਜਾਉਂਦੇ ਆ ਤੇ ਖੁਸ਼ੀ ਮਨਾਉਂਦੇ ਆ। ਅੱਜ ਉਸ ਮੁਤਾਬਕ ਅੱਜ ਸਾਂਝ ਕੇਂਦਰ ਦੇ ਇਸ ਵਿਹੜੇ ਦੇ ਵਿੱਚ ਅਸੀਂ ਰੁੱਖ ਲਾ ਰਹੇ ਹਾਂ ਕਿ ਰੁੱਖ ਜ਼ਰੂਰੀ ਹੈ। ਅੱਜ ਕੱਲ੍ਹ ਬਿਮਾਰੀਆਂ ਕਿਉਂ ਫੈਲ ਰਹੀਆਂ ਨੇ? ਕਿ ਆਕਸੀਜਨ ਦੀ ਘਾਟ ਹੈ। ਥਾਂ ਥਾਂ ਤੇ ਮਲਟੀ ਸਟੋਰੀ ਬਿਲਡਿੰਗਾਂ ਬਣ ਰਹੀਆਂ ਨੇ, ਥਾਂ ਥਾਂ ਦੇ ਉੱਤੇ ਅਸੀਂ ਦਰਖਤਾਂ ਨੂੰ ਕੱਟ ਕੇ ਸਿਰਫ ਪਥਰੀਲਾ ਕਰ ਰਹੇ ਹਾਂ। ਅੱਜ ਪਾਣੀ ਨਹੀਂ ਸਾਨੂੰ ਮਿਲ ਰਿਹਾ, ਕਿਤੇ ਉਹ ਸਮਾਂ ਨਾ ਆ ਜੇ ਸਾਨੂੰ ਪਾਣੀ ਦੀ ਬੋਤਲਾਂ ਵਾਂਗੂ ਆਕਸੀਜਨ ਦੀਆਂ ਬੋਤਲਾਂ ਜਾਂ ਸਿਲੰਡਰ ਖਰੀਦਣੇ ਪਾਉਣ।
ਜਿਹੜੇ ਬੂਟੇ ਲਾਏ ਜਾ ਰਹੇ?
ਮੈਂ ਦੀਪਕ ਚਾਵਲਾ, ਕਮੇਟੀ ਮੈਂਬਰ ਸਾਂਝ ਕੇਂਦਰ ਰਾਜਪੁਰਾ ਤੋਂ ਜੀ। ਅੱਜ ਜਿਹੜਾ ਵੀ ਪੰਜਾਬ ਸਰਕਾਰ ਵੱਲੋਂ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਰੁੱਖ ਲਾਉਣ ਦਾ, ਦਰਖਤ ਲਾਉਣ ਦਾ ਜਿਹੜਾ ਵੀ ਇੱਕ ਕਦਮ ਚੱਕਿਆ ਗਿਆ ਹੈ, ਇਹ ਹੀ ਬਹੁਤ ਪ੍ਰਸ਼ੰਸਨੀय, ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ, ਇੱਕ ਦਰਖਤ ਜਿਹੜਾ ਕਿ ਵੀਹ ਕਿੱਲੋ ਤੂੜ ਨੂੰ ਸੋਖ ਲੈਂਦਾ ਹੈ, ਅਤੇ ਉਹੀ ਦਰਖਤ ਇੱਕੋ ਸੱਤ ਸੌ ਕਿਲੋ ਆਕਸੀਜਨ ਇੱਕ ਸਾਲ ਵਿੱਚ ਸਾਨੂੰ ਦਿੰਦਾ ਹੈ। ਤੁਸੀਂ ਖੁਦ ਦੇਖੋ, ਇੱਕ ਦਰਖਤ ਸੱਤ ਸੌ ਕਿਲੋ ਆਕਸੀਜਨ ਜੇ ਆਪਾਂ ਨੂੰ ਦੇ ਰਿਹਾ ਹੈ ਤਾਂ ਕਿੰਨੀ ਮਾਤਰਾ ਵਿੱਚ ਆਕਸੀਜਨ ਆਪਾਂ ਨੂੰ ਮਿਲਦੀ ਹੈ, ਜਿਹਦੇ ਨਾਲ ਆਪਾਂ ਜੀਵਿਤ ਚੱਲ ਰਹੇ ਹਾਂ। ਤੁਸੀਂ ਪਿੱਛੇ ਕੁਛ ਦਿਨਾਂ ਵਿੱਚ ਦੇਖੋ, ਗਰਮੀ ਕਰਕੇ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸਾਰਿਆਂ ਨੂੰ, ਬਜ਼ੁਰਗਾਂ ਨੂੰ ਤਾਂ ਬਹੁਤ ਜ਼ਿਆਦਾ। ਇਸ ਕਰਕੇ ਮੈਂ ਆਪਣੇ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿਣਾ ਚਾਹੂੰਗਾ ਕਿ ਆਪਾਂ ਨੂੰ ਵੱਧ ਤੋਂ ਵੱਧ ਦਰਖਤ ਰੁੱਖ ਲਾਉਣੇ ਚਾਹੀਦੇ ਹਨ ਅਤੇ ਇਸ ਕੰਮ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ।
ਮੈਂ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਕਿ ਰਾਜਪੁਰਾ ਵਾਸੀਆਂ ਨੂੰ ਜੋ ਇਹ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹ ਰਾਜਪੁਰਾ ਵਾਸੀਆਂ ਨੂੰ ਆਪਣੇ ਵੱਲੋਂ ਅਪੀਲ ਕਰਦਾ ਕਿ ਹਰ ਘਰ ਪੰਜ ਪੰਜ ਬੂਟੇ ਜ਼ਰੂਰ ਲਗਾਵੇ, ਤਾਂ ਜੋ ਆਪਣੇ ਆਉਣ ਵਾਲੀ ਨਸਲਾਂ, ਆਉਣ ਵਾਲੇ ਆਪਣਾ ਬੱਚਿਆਂ ਨੂੰ ਆਪਾਂ ਇਹ ਤੋਹਫਾ ਦੇ ਕੇ ਜਾ ਸਕੀਏ, ਤਾਂ ਜੋ ਵਾਤਾਵਰਨ ਨੂੰ ਸੈੱਟ ਰੱਖਿਆ ਜਾਵੇ।
ਠੀਕ ਹੈ ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।